ਗੁਰੂ ਤੋਂ ਅੱਗੇ ਸਿੱਖ ਲਈ ਹਨੇਰਾ ਹੈ। ਮੈਂ ਜੋ ਆਪਣੇ ਪਰਸਨਲੀ ਤੌਰ ਤੇ ਚੀਜ਼ਾਂ ਮਹਿਸੂਸ ਕੀਤੀਆਂ ਨੇ ਕਿ ਸਿੱਖ ਨੇ ਗੁਰੂ ਦੇ ਕੋਲੋਂ ਜਿਹੜੇ ਸਾਡੇ ਵਾਲੀ ਲਾਈਨ ਦੇ, ਉਹ ਗੁਰਮਤਿ ਦੇ ਅਨੁਸਾਰ ਹੀ ਦੋ ਚੀਜ਼ਾਂ ਜ਼ਰੂਰ ਸਾਡੇ ਲਈ ਜ਼ਰੂਰੀ ਨੇ। ਪਹਿਲੀ ਤੇ ਹੈ ਗੁਰੂ ਮਹਾਰਾਜ ਦਾ ਓਟ ਆਸਰਾ, ਬਾਣੀ ਦਾ ਓਟ ਆਸਰਾ, ਗੁਰੂ ਮਹਾਰਾਜ ਦੇ ਚਰਨਾਂ ਦੀ ਧੂੜ, ਉਦੋਂ ਬਿਨਾਂ ਸਿੱਖ ਦੀ ਗਤੀ ਨਹੀਂ। ਤੇ ਦੂਸਰਾ ਜਿਹੜਾ ਗੁਰੂ ਮਹਾਰਾਜ ਦਾ ਫਰਮਾਨ ਹੈ ਕਿ ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇ ਤੱਕ। ਇਸ ਮੁਲਕ ਦੇ ਵਿੱਚ ਸਾਡੀ ਪੱਤ ਲੱਥੀ ਆ। ਬੇਸ਼ੱਕ ਸਮੇਂ-ਸਮੇਂ ਦੇ ਉੱਤੇ ਸ਼ਹੀਦਾਂ ਨੇ ਉਸ ਲੱਥੀ ਹੋਈ ਪੱਤ ਨੂੰ ਦੁਬਾਰਾ ਬਹਾਲ ਕਰਨ ਲਈ ਕੁਰਬਾਨੀਆਂ ਕੀਤੀਆਂ ਨੇ ਤੇ ਦੁਸ਼ਮਣ ਸੋਧੇ ਵੀ ਨੇ, ਪਰ ਸਾਡੀ ਉਸ ਪੱਤੀ ਲੱਥੀ ਹੋਈ ਪੱਗ ਦਾ, ਉਸ ਜਿਹੜੀ ਪੱਤ ਸਾਡੀ ਲੱਥੀ ਆ, ਜੇ ਉਹਨੂੰ ਸਵੈਮਾਨ ਤੱਕ ਲੈ ਕੇ ਜਾਣਾ ਆ ਤੇ ਉਹ ਤੋਂ ਵਿੱਚ ਵਿਚਾਲੇ ਜੇ ਇੱਧਰ ਉੱਧਰ ਵਾਲੀਆਂ ਖੇਡਾਂ ਖੇਡਦੇ ਫਿਰਦੇ ਆ ਤੇ ਸਾਡਾ ਸਾਰਿਆਂ ਦਾ ਖਾਣਾ ਪੀਣਾ ਹਰਾਮ ਹੈ। ਤੇ ਮੈਂ ਗੁਰੂ ਦੇ ਕੋਲੋਂ ਆਪ ਨਿੱਜੀ ਤੌਰ ਦੇ ਉੱਤੇ ਦੂਸਰੀ ਚੀਜ਼ ਜਿਹੜੀ ਮੰਗਦਾ, ਉਹ ਕਹਿ ਕੇ ਤੇ ਖਿਮਾ ਮੰਗ ਲੈਣੀ ਆ ਕਿ ਸੱਚਾ ਪਾਤਸ਼ਾਹ, ਜਿਹੜੀ ਸਾਡੇ ਵਾਲੇ ਸਿੱਖਾਂ ਦੀ, ਸਾਡੀ ਲਾਈਨ ਵਾਲੇ ਸਿੱਖਾਂ ਦੀ ਮੰਗ ਆ, ਉਹ ਇਹੀ ਆ, ਜਾਂ ਖਾਲਿਸਤਾਨ ਤੇ ਜਾਂ ਮੌਤ, ਇਹ ਤੋਂ ਉਰੇ ਕੁਝ ਨਹੀਂ। ਜਾਂ ਇਹ ਸਾਡੀ ਜਿੱਦ ਕਹਿ ਲੈ ਵੀ ਗੁਰਬਾਣੀ ਦੇ ਅਨੁਸਾਰ ਇਹ ਸਾਡੀ ਝੋਲੀ ਦੇ ਵਿੱਚ, ਕੌਮ ਦੀ ਝੋਲੀ ਦੇ ਵਿੱਚ ਗੁਰੂ ਨੇ ਕਦੋਂ ਪਾਉਣੀ ਉਹ ਜਾਣੇ, ਪਰ ਜਾਂ ਖਾਲਿਸਤਾਨ ਹੈ ਤੇ ਜਾਂ ਮੌਤ ਹੈ। ਤੇ ਉਹਨਾਂ ਨੇ ਜਿਨ੍ਹਾਂ ਦੋਵਾਂ ਸ਼ਹੀਦਾਂ ਨੂੰ ਅਸੀਂ ਯਾਦ ਕਰ ਰਹੇ ਹਾਂ, ਮੌਤ ਉਹਨਾਂ ਦੀ ਝੋਲੀ ਦੇ ਵਿੱਚ, ਸ਼ਹਾਦਤ ਉਹਨਾਂ ਦੀ ਝੋਲੀ 'ਚ ਪੈ ਗਈ ਆ। ਅਸੀਂ ਸਾਡੀ ਝੋਲੀ 'ਚ ਕੀ ਪੈਣਾ ਹੈ ਇਹ ਗੁਰੂ ਜਾਣੇ, ਪਰ ਅਖੀਰੀ ਮੰਗ ਸਾਡੀ ਸਿਰਫ ਇਹੀ ਆ, ਜਾਂ ਕੌਮੀ ਘਰ ਖਾਲਿਸਤਾਨ ਤੇ ਜਾਂ ਸ਼ਹਾਦਤ ਮੌਤ। ਇਹਦੋਂ ਉਰੇ ਗੁਰੂ ਮਹਾਰਾਜ ਡੋਲਣ ਨਾ ਦਵੇ।